ਪਿਤਾ ਦਿਵਸ ਤੇ ਵਿਸ਼ੇਸ਼। ਜ਼ਿੰਦਗੀ ਵਿੱਚ ਕੁਝ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਜਿਹੜੀਆਂ ਤਾਂ ਉਮਰ ਸਾਡੇ ਮਨ ਤੇ ਅਮਿੱਟ ਛਾਪ ਛੱਡ ਜਾਂਦੀਆਂ ਨੇ। ਅੱਜ ਅਜਿਹੀ ਹੀ ਇੱਕ ਘਟਨਾ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ। ਛੁੱਟੀ ਦਾ ਦਿਨ ਸੀ ਤੇ ਮੌਸਮ ਵੀ ਬਦਲ ਰਿਹਾ ਸੀ। ਗਰਮੀ ਆਪਣੀ ਆਮਦ ਦਾ ਸੁਨੇਹਾ ਦੇ ਰਹੀ ਸੀ। ਨਵੀਂ-ਨਵੀਂ ਤਨਖਾਹ ਮਿਲੀ ਸੀ। ਸੋਚਿਆ ਕਿਉਂ ਨਾ ਅੱਜ ਦੇ ਦਿਨ ਦਾ ਸਹੀ ਇਸਤੇਮਾਲ ਕੀਤਾ ਜਾਵੇ। ਬੱਚਿਆਂ ਨੂੰ ਜਲਦੀ ਤਿਆਰ ਹੋਣ ਦਾ ਆਖ ਰਸੋਈ ਵਿੱਚ ਜਾ ਨਾਸ਼ਤਾ ਤਿਆਰ ਕਰਨ ਲੱਗ ਪਈ। ਮਨ ਵਿੱਚ ਕਾਹਲ ਤੇ ਉਤਸ਼ਾਹ ਸੀ ਕਿ ਅੱਜ ਬੱਚਿਆਂ ਨੂੰ ਉਹਨਾਂ ਦੀ ਮਨਪਸੰਦ ਖਰੀਦਦਾਰੀ ਕਰਵਾ ਦੇਵਾਂਗੀ। ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹ ਵੀ ਖੁਸ਼ੀ ਦਾ ਇਜ਼ਹਾਰ ਕਰਨ ਲੱਗੇ। ਖੈਰ, ਘਰ ਦੇ ਕੰਮਾਂ ਕਾਰਾਂ ਨੂੰ ਨਿਪਟਾ ਕੇ ਅਸੀਂ ਸਰਹੰਦ ਤੋਂ ਖੰਨੇ ਵੱਲ ਰਵਾਨਾ ਹੋਣ ਲਈ ਰੇਲਵੇ ਸਟੇਸ਼ਨ ਤੇ ਜਾ ਗੱਡੀ ਫੜੀ ਤੇ ਪੂਰਾ ਦਿਨ ਬੱਚਿਆਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਕਦੇ ਇਸ ਦੁਕਾਨ ਤੇ ਤੇ ਕਦੇ ਉਸ ਦੁਕਾਨ ਤੇ ਉਹਨਾਂ ਦੇ ਮਨਪਸੰਦ ਖਿਡੌਣੇ, ਕੱਪੜੇ ਤੇ ਖਾਣ ਪੀਣ ਦਾ ਸਮਾਨ ਖਰੀਦਦੇ ਰਹੇ। ਇਹ ਸਭ ਵੇਖ ਬੱਚੇ ਵੀ ਬਹੁਤ ਹੀ ਖੁਸ਼ ਸਨ। ਘਰ ਵਾਪਸ ਪਰਤਣ ਵਾਸਤੇ ਛੇ ਵਜੇ ਵਾਲੀ ਗੱਡੀ ਫੜਨ ਲਈ ਅਸੀਂ ਮੁੜ ਤੋਂ ਰੇਲਵੇ ਸਟੇਸ਼ਨ ਅੱਪੜ ਗਏ। ਗੱਡੀ ਆਉਣ ਵਿੱਚ ਹਾਲੇ ਕੁਝ ਵਕਤ ਬਾਕੀ ਸੀ। ਸੋਚਿਆ ਸਮੇਂ ਦਾ ਸਹੀ ਇਸਤੇਮਾਲ ਕਰਨ ਲਈ ਕਿਉਂ ਨਾ ਸਟੇਸ਼ਨ ਦੀ ਚਾਹ ਦਾ ਹੀ ਲੁਤਫ ਉਠਾਇਆ ਜਾਵੇ। ਅਸੀਂ ਦੋਨਾਂ ਨੇ ਚਾਹ ਤੇ ਬੱਚਿਆਂ ਨੂੰ ਦੁੱਧ ਦਾ ਗਿਲਾਸ ਲੈ ਸਟਾਲ ਤੇ ਬੈਠ ਕੇ ਚਾਹ ਦੀਆਂ ਚੁਸਕੀਆਂ ਲੈਣ ਲੱਗੇ। ਇੰਨੇ ਨੂੰ ਇੱਕ ਵਿਅਕਤੀ, ਜਿਸ ਦੇ ਹੱਥ ਵਿੱਚ ਇੱਕ ਗਿਲਾਸ ਸੀ, ਕਾਹਲੀ ਨਾਲ ਸਟਾਲ ਤੇ ਆ ਇੱਕ ਦੋ ਰੁਪਏ ਦਾ ਨੋਟ ਦੇ ਕੇ ਦੁਕਾਨਦਾਰ ਨੂੰ ਆਖਣ ਲੱਗਾ ਕਿ ਇਸ ਦਾ ਦੁੱਧ ਦੇ ਦਿਓ। ਪਰ ਦੁਕਾਨਦਾਰ ਨੇ ਉਸ ਨੂੰ ਬਿੰਦ ਝੱਟ ਵਿੱਚ ਹੀ ਨੋਟ ਵਾਪਸ ਕਰਦਿਆਂ ਕਿਹਾ ਕਿ ਦੋ ਰੁਪਏ ਦਾ ਦੁੱਧ ਨਹੀਂ ਆਉਂਦਾ। ਪਰ ਉਸ ਨੇ ਕਿਹਾ ਕਿ ਦੁੱਧ ਮੈਨੂੰ ਬੱਚੇ ਵਾਸਤੇ ਚਾਹੀਦਾ ਹੈ। ਪਰ ਦੁਕਾਨਦਾਰ ਨੇ ਕੋਈ ਜਵਾਬ ਨਾ ਦਿੱਤਾ, ਸਗੋਂ ਉਹ ਦੂਜੇ ਗ੍ਰਾਹਕਾਂ ਨੂੰ ਭੁਗਤਾਉਣ ਵਿੱਚ ਮਸਤ ਹੋ ਗਿਆ। ਮੈਂ ਇਹ ਸਭ ਕੁਝ ਤੱਕ ਰਹੀ ਸਾਂ, ਪਰ ਉਹ ਵਿਅਕਤੀ ਪਲਾਂ ਛਿਨਾਂ ਵਿੱਚ ਹੀ ਅੱਖੋਂ ਪਰੋਖੇ ਹੋ ਗਿਆ। ਉਸ ਦੇ ਜਾਣ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੈਂ ਤੇ ਮੇਰੇ ਪਤੀ ਨੇ ਇਹ ਸਭ ਕੁਝ ਅੱਖੀਂ ਡਿੱਠਾ, ਪਰ ਫਿਰ ਵੀ ਅਸੀਂ ਇਸ ਘਟਨਾ ਨੂੰ ਅਣਡਿੱਠਾ ਕਰ ਦਿੱਤਾ ਤੇ ਉਸ ਦੀ ਸਹਾਇਤਾ ਨਹੀਂ ਕਰ ਸਕੇ, ਜਿਸ ਦਾ ਪਛਤਾਵਾ ਮੈਨੂੰ ਅੱਜ ਤੀਕਰ ਹੈ ਤੇ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ।
ਬੱਚਾ ਤਾਂ ਭੁੱਖਾ ਰਿਹਾ ਹੀ ਹੋਵੇਗਾ, ਪਰ ਉਸ ਦੇ ਪਿਤਾ ਦੀ ਲਾਚਾਰੀ ਦਾ ਬਿਆਨ ਕਰਨ ਲਈ ਮੇਰੀ ਕਲਮ ਅਸਮਰੱਥ ਹੈ। ਮਜਬੂਰ ਬਾਪੂ ਦੇ ਅੱਖਾਂ ਵਿੱਚ ਝਲਕਦੀ ਲਾਚਾਰੀ ਮੇਰਾ ਮਨ ਅੱਜ ਵੀ ਮਸੋਸਿਆ ਕਰ ਦਿੰਦੀ ਹੈ। ਸ਼ੁਕਰੀਆ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਨਿੱਕੀ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਸ਼ੁਕਰੀਆ ਜੀ।